ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਨਾਲ Air India ਸਟਾਫ ਦੀ ਬਦਸਲੂਕੀ ਤੋਂ ਬਾਅਦ ਸੀਐਮ ਭਗਵੰਤ ਮਾਨ ਦਾ ਰਿਐਕਸ਼ਨ ਸਾਹਮਣੇ ਆਇਆ ਆ। ਉਹਨਾਂ ਨੇ ਲਿਖਿਆ ਕਿ ਸਿੱਖ ਕੌਮ ਦੇ ਸਰਵਉੱਚ ਪਵਿੱਤਰ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਾਬਕਾ ਜਥੇਦਾਰ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਤਿਕਾਰਯੋਗ ਗਿਆਨੀ ਰਘਬੀਰ ਸਿੰਘ ਜੀ ਦੇ ਨਾਲ Air India ਦੇ ਅਤੇ ਉਸ ਦੇ ਕਰਮਚਾਰੀਆਂ ਦੇ ਵੱਲੋਂ ਨਿੰਦਣਯੋਗ ਵਿਵਹਾਰ ਕੀਤੇ ਜਾਣ ਦੀ ਘਟਨਾ ਬਾਰੇ ਜਾਣਕਾਰੀ ਮਿਲੀ ਹੈ। ਸਿੰਘ ਸਾਹਿਬ ਸਾਡੀ ਸਤਿਕਾਰ ਸਖ਼ਸ਼ੀਅਤ ਨੇ, ਉਹਨਾਂ ਦੇ ਨਾਲ ਕੀਤੇ ਅਜਿਹੇ ਵਰਤਾਰੇ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਅਤੇ ਕੇਂਦਰ ਸਰਕਾਰ ਤੋਂ ਮਾਮਲੇ ਦੀ ਜਾਂਚ ਕਰਕੇ ਦੋਸ਼ੀਆਂ ਦੇ ਖਿਲਾਫ ਮਿਸਾਲੀ ਕਾਰਵਾਈ ਕਰਨ ਦੀ ਮੰਗ ਕਰਦੇ ਹਾਂ ਤਾਂ ਜੋ ਭਵਿੱਖ ਦੇ ਵਿੱਚ ਅਜਿਹੀ ਘਟਨਾ ਨਾ ਹੋਵੇ। ਦਰਅਸਲ ਸਿੰਘ ਸਾਹਿਬ ਕਿਸੇ ਗੁਰਮਤਿ ਸਮਾਗਮ ਦੇ ਲਈ ਸੈਕਰਾਮੈਂਟੋ ਜਾ ਰਹੇ ਸਨ ਔਰ ਉਥੋਂ ਉਹਨਾਂ ਨੇ ਦਿੱਲੀ ਤੋਂ ਫਲਾਈਟ ਫੜਨੀ ਸੀ ਔਰ ਫਲਾਈਟ ਜਿਹੜੀ ਸੀ ਉਹ ਬਿਜ਼ਨਸ ਕਲਾਸ ਬੁੱਕ ਕੀਤੀ ਗਈ, ਪਰ ਕਹਿੰਦੇ ਨੇ ਕਿ ਜਿਹੜੇ Air India ਦੇ ਕਰਮਚਾਰੀ ਸੀ, ਕਿਉਂਕਿ ਬਿਜ਼ਨਸ ਕਲਾਸ ਦੇ ਵਿੱਚ ਜਿਵੇਂ ਦੀਆਂ ਸੀਟਾਂ ਸੀ, ਉਹ ਕਹਿੰਦੇ ਕਿ ਸੀਟਾਂ ਬੈਠਣ ਯੋਗ ਵੀ ਨਹੀਂ ਸਨ ਤੇ ਜਦੋਂ ਸਿੰਘ ਸਾਹਿਬ ਦੇ ਨਾਲ ਹੋਰ ਜਿਹੜੇ ਯਾਤਰੀ ਸੀ ਉਹਨਾਂ ਨੇ ਵਿਰੋਧ ਕੀਤਾ ਤੇ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ। ਹਾਲਾਂਕਿ ਸਿੰਘ ਸਾਹਿਬ ਨੇ ਇਹ ਕਿਹਾ ਕਿ ਜਿਹੜਾ ਉਸ ਜਹਾਜ਼ ਦਾ ਕਪਤਾਨ ਸੀ ਉਸ ਨੇ ਸਾਡੇ ਹੱਕ ਦੇ ਵਿੱਚ ਗੱਲਾਂ ਕੀਤੀਆਂ, ਪਰ ਬਾਕੀ ਸਟਾਫ ਦੇ ਨਾਲ ਬਾਕੀ ਸਟਾਫ ਨੇ ਸਾਡੇ ਨਾਲ ਬੜਾ ਹੀ ਨਿੰਦਣਯੋਗ ਵਿਹਾਰ ਕੀਤਾ ਔਰ ਸਾਨੂੰ ਤਿੰਨ ਤਿੰਨ ਚਾਰ ਚਾਰ ਘੰਟੇ ਜਿਹੜਾ ਵੇਟ ਕਰਨਾ ਪਿਆ, ਸਾਡੇ ਪਾਸਪੋਰਟ ਤੱਕ ਲੈ ਲਏ। ਇੱਥੋਂ ਤੱਕ ਕਿ ਉਹ ਤਸਵੀਰ ਵੀ ਵਾਇਰਲ ਹੋਈ ਸੀ ਜਿੱਥੇ ਕਿ ਸਿੰਘ ਸਾਹਿਬ ਜਿਹੜੇ ਬਾਥਰੂਮ ਨੇ ਉਹਨਾਂ ਦੇ ਬਾਹਰ ਜਿਹੜੇ ਨੇ ਬੈਠ ਕੇ ਇੰਤਜ਼ਾਰ ਕਰ ਰਹੇ ਨੇ ਔਰ ਕਹਿੰਦੇ ਆ ਕਿ ਸਿਰਫ ਤੇ ਸਿਰਫ ਇਹ ਸਾਡੇ ਨਾਲ ਇਸ ਕਰਕੇ ਕੀਤਾ ਗਿਆ ਕਿ ਅਸੀਂ ਆਵਾਜ਼ ਉਠਾਈ ਹੈ, ਕਿਉਂਕਿ ਵਾਕਈ ਜਿਵੇਂ ਸੀਐਮ ਮਾਨ ਲਿਖਦੇ ਨੇ ਕਿ ਸਿੱਖ ਕੌਮ ਦੇ ਸਰਵਉੱਚ ਲੀਡਰ ਨੇ ਔਰ ਸ੍ਰੀ ਸੱਚਖੰਡ ਹਰਿਮੰਦਰ ਸਾਹਿਬ ਦੇ ਉਹ ਹੈੱਡ ਗ੍ਰੰਥੀ ਨੇ ਤੇ ਸਾਡੇ ਲਈ ਬੜੀ ਮਾਣਮੱਤੀ ਸ਼ਖਸੀਅਤ ਹੈ ਔਰ ਉਸ ਮਾਣ ਮਾਣਮੱਤੀ ਸ਼ਖਸੀਅਤ ਦੇ ਨਾਲ ਅਜਿਹਾ ਵਤੀਰਾ Air India ਦੇ ਸਟਾਫ ਵੱਲੋਂ ਕੀਤੇ ਜਾਣਾ ਵਾਕਈ ਨਿੰਦਣਯੋਗ ਹੈ ਔਰ ਇਹਦੇ ਵਿੱਚ ਵਾਕਈ ਹਾਇਰ ਅਥਾਰਟੀ ਨੂੰ ਇੰਟਰਫੇਅਰ ਕਰਨਾ ਚਾਹੀਦਾ ਹੈ ਔਰ ਮਿਸਾਲੀ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਜੋ ਅੱਗੋਂ ਤੋਂ ਅਜਿਹਾ ਕੁਝ ਨਾ ਹੋ ਸਕੇ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਨਾਲ Air India ਸਟਾਫ ਦੀ ਬਦਸਲੂਕੀ ਤੋਂ ਬਾਅਦ ਸੀਐਮ ਭਗਵੰਤ ਮਾਨ ਦਾ ਰਿਐਕਸ਼ਨ ਸਾਹਮਣੇ ਆਇਆ ਆ। ਉਹਨਾਂ ਨੇ ਲਿਖਿਆ ਕਿ ਸਿੱਖ ਕੌਮ ਦੇ ਸਰਵਉੱਚ ਪਵਿੱਤਰ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਾਬਕਾ ਜਥੇਦਾਰ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਤਿਕਾਰਯੋਗ ਗਿਆਨੀ ਰਘਬੀਰ ਸਿੰਘ ਜੀ ਦੇ ਨਾਲ Air India ਦੇ ਅਤੇ ਉਸ ਦੇ ਕਰਮਚਾਰੀਆਂ ਦੇ ਵੱਲੋਂ ਨਿੰਦਣਯੋਗ ਵਿਵਹਾਰ ਕੀਤੇ ਜਾਣ ਦੀ ਘਟਨਾ ਬਾਰੇ ਜਾਣਕਾਰੀ ਮਿਲੀ ਹੈ। ਸਿੰਘ ਸਾਹਿਬ ਸਾਡੀ ਸਤਿਕਾਰ ਸ਼ਖਸੀਅਤ ਨੇ, ਉਹਨਾਂ ਦੇ ਨਾਲ ਕੀਤੇ ਅਜਿਹੇ ਵਰਤਾਰੇ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਅਤੇ ਕੇਂਦਰ ਸਰਕਾਰ ਤੋਂ ਮਾਮਲੇ ਦੀ ਜਾਂਚ ਕਰਕੇ ਦੋਸ਼ੀਆਂ ਦੇ ਖਿਲਾਫ ਮਿਸਾਲੀ ਕਾਰਵਾਈ ਕਰਨ ਦੀ ਮੰਗ ਕਰਦੇ ਹਾਂ ਤਾਂ ਜੋ ਭਵਿੱਖ ਦੇ ਵਿੱਚ ਅਜਿਹੀ ਘਟਨਾ ਨਾ ਹੋਵੇ। ਦਰਅਸਲ ਸਿੰਘ ਸਾਹਿਬ ਕਿਸੇ ਗੁਰਮਤਿ ਸਮਾਗਮ ਦੇ ਲਈ ਸੈਕਰਾਮੈਂਟੋ ਜਾ ਰਹੇ ਸਨ ਔਰ ਉਥੋਂ ਉਹਨਾਂ ਨੇ ਦਿੱਲੀ ਤੋਂ ਫਲਾਈਟ ਫੜਨੀ ਸੀ ਔਰ ਫਲਾਈਟ ਜਿਹੜੀ ਸੀ ਉਹ ਬਿਜ਼ਨਸ ਕਲਾਸ ਬੁੱਕ ਕੀਤੀ ਗਈ, ਪਰ ਕਹਿੰਦੇ ਨੇ ਕਿ ਜਿਹੜੇ Air India ਦੇ ਕਰਮਚਾਰੀ ਸੀ, ਕਿਉਂਕਿ ਬਿਜ਼ਨਸ ਕਲਾਸ ਦੇ ਵਿੱਚ ਜਿਵੇਂ ਦੀਆਂ ਸੀਟਾਂ ਸੀ, ਉਹ ਕਹਿੰਦੇ ਕਿ ਸੀਟਾਂ ਬੈਠਣ ਯੋਗ ਵੀ ਨਹੀਂ ਸਨ ਤੇ ਜਦੋਂ ਸਿੰਘ ਸਾਹਿਬ ਦੇ ਨਾਲ ਹੋਰ ਜਿਹੜੇ ਯਾਤਰੀ ਸੀ ਉਹਨਾਂ ਨੇ ਵਿਰੋਧ ਕੀਤਾ ਤੇ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ। ਹਾਲਾਂਕਿ ਸਿੰਘ ਸਾਹਿਬ ਨੇ ਇਹ ਕਿਹਾ ਕਿ ਜਿਹੜਾ ਉਸ ਜਹਾਜ਼ ਦਾ ਕਪਤਾਨ ਸੀ, ਉਸ ਨੇ ਸਾਡੇ ਹੱਕ ਦੇ ਵਿੱਚ ਗੱਲਾਂ ਕੀਤੀਆਂ, ਪਰ ਬਾਕੀ ਸਟਾਫ ਦੇ ਨਾਲ ਬਾਕੀ ਸਟਾਫ ਨੇ ਸਾਡੇ ਨਾਲ ਬੜਾ ਹੀ ਨਿੰਦਣਯੋਗ ਵਿਹਾਰ ਕੀਤਾ ਔਰ ਸਾਨੂੰ ਤਿੰਨ ਤਿੰਨ ਚਾਰ ਚਾਰ ਘੰਟੇ ਜਿਹੜਾ ਵੇਟ ਕਰਨਾ ਪਿਆ, ਸਾਡੇ ਪਾਸਪੋਰਟ ਤੱਕ ਲੈ ਲਏ। ਇੱਥੋਂ ਤੱਕ ਕਿ ਉਹ ਤਸਵੀਰ ਵੀ ਵਾਇਰਲ ਹੋਈ ਸੀ ਜਿੱਥੇ ਕਿ ਸਿੰਘ ਸਾਹਿਬ ਜਿਹੜੇ ਬਾਥਰੂਮ ਨੇ ਉਹਨਾਂ ਦੇ ਬਾਹਰ ਜਿਹੜੇ ਨੇ ਬੈਠ ਕੇ ਇੰਤਜ਼ਾਰ ਕਰ ਰਹੇ ਨੇ ਔਰ ਕਹਿੰਦੇ ਆ ਕਿ ਸਿਰਫ ਤੇ ਸਿਰਫ ਇਹ ਸਾਡੇ ਨਾਲ ਇਸ ਕਰਕੇ ਕੀਤਾ ਗਿਆ ਕਿ ਅਸੀਂ ਆਵਾਜ਼ ਉਠਾਈ ਹੈ, ਕਿਉਂਕਿ ਵਾਕਈ ਜਿਵੇਂ ਸੀਐਮ ਮਾਨ ਲਿਖਦੇ ਨੇ ਕਿ ਸਿੱਖ ਕੌਮ ਦੇ ਸਰਵਉੱਚ ਲੀਡਰ ਨੇ ਔਰ ਸ੍ਰੀ ਸੱਚਖੰਡ ਹਰਮੰਦਰ ਸਾਹਿਬ ਦੇ ਉਹ ਹੈੱਡ ਗ੍ਰੰਥੀ ਨੇ ਤੇ ਸਾਡੇ ਲਈ ਬੜੀ ਮਾਣਮੱਤੀ ਸ਼ਖਸੀਅਤ ਹੈ ਔਰ ਉਸ ਮਾਣ ਮਾਣਮੱਤੀ ਸ਼ਖਸੀਅਤ ਦੇ ਨਾਲ ਅਜਿਹਾ ਵਤੀਰਾ Air India ਦੇ ਸਟਾਫ ਵੱਲੋਂ ਕੀਤੇ ਜਾਣਾ ਵਾਕਈ ਨਿੰਦਣਯੋਗ ਹੈ ਔਰ ਇਹਦੇ ਵਿੱਚ ਵਾਕਈ ਹਾਇਰ ਅਥਾਰਟੀ ਨੂੰ ਇੰਟਰਫੇਅਰ ਕਰਨਾ ਚਾਹੀਦਾ ਹੈ ਔਰ ਮਿਸਾਲੀ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਜੋ ਅੱਗੋਂ ਤੋਂ ਅਜਿਹਾ ਕੁਝ ਨਾ ਹੋ ਸਕੇ।